ਮੋਹਾਲੀ ਦੇ ਸੈਕਟਰ 64 ਵਿੱਚ ਬੀਤੇ ਦਿਨੀ ਹੋਈ ਜੁਐਲਰੀ ਦੀ ਦੁਕਾਨ ਵਿੱਚ ਕਰੋੜਾਂ ਦੀ ਹੋਈ ਲੁੱਟ ਦੇ ਮਾਮਲੇ ਵਿੱਚ ਜੁਐਲਰੀ ਦੁਕਾਨ ਦੇ ਮੈਨੇਜਰ ਦੀਪਕ ਕੁਮਾਰ ਭਾਰਤਵਾੜ ਨੂੰ ਗ੍ਰਿਫਤਾਰ ਕੀਤਾ ਅਤੇ ਗਹਿਣੇ ਵੀ ਬਰਾਮਦ ਕਰ ਲਏ। ਜਿਕਰ ਹੋਇਆ ਕਿ ਇਹ ਚੋਰੀ 2 ਨਵੰਬਰ ਨੂੰ ਹੋਈ ਸੀ। ਪੁਲਿਸ ਮੁਤਾਬਕ ਲੁੱਟੇ ਗਏ ਗਹਿਣਿਆਂ ਦੀ ਕੀਮਤ 1 ਕਰੋੜ 28 ਲੱਖ 50 ਹਜ਼ਾਰ ਦੇ ਕਰੀਬ ਸੀ। ਇਹ ਜੀ ਮਿਤੀ 2/11/2025 ਨੂੰ ਜੇ ਸ਼ਾਇਨ ਸੂਕ ਪ੍ਰਾਈਵੇਟ ਲਿਮਟਿਡ ਜੁਐਲਰੀ ਸ਼ਾਪ ਸੀ ਇੱਥੇ ਚੋਰੀ ਦੀ ਵਾਰਦਾਤ ਹੋਈ ਸੀ। ਕਰੀਬ 1 ਕਰੋੜ 28 ਲੱਖ 50 ਹਜ਼ਾਰ ਦਾ ਸੋਨਾ ਤੇ ਹੀਰੇ ਜਿਹੜੇ ਉਹ ਚੋਰੀ ਹੋਏ ਸੀ ਇਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਨੇ ਸਰਦਾਰ ਹਰਮਨਦੀਪ ਸਿੰਘ ਹੰਸ ਸਾਹਿਬ ਨੇ ਬੜੇ ਸਾਨੂੰ ਸਟ੍ਰਿਕਟ ਆਰਡਰਸ ਦਿੱਤੇ ਸੀ ਵੀ ਕਿਸੇ ਵੀ ਕੀਮਤ ਤੇ ਆਪਾਂ ਚੋਰੀ ਟਰੇਸ ਕਰਨੀ ਸਾਡੀ ਜਿਹੜੀਆਂ ਟੀਮਾਂ ਉਹ ਲਗਾਤਾਰ ਜੀ 2-3 ਹਫ਼ਤੇ ਤੋਂ ਇਹਦੇ ਵਿੱਚ ਐਕਟਿਵ ਸੀਗੀ ਕਿਉਂਕਿ ਇਹ ਚੋਰੀ ਦੇ ਪੈਟਰਨ ਇਦਾਂ ਦਾ ਸੀ ਕਿ ਇਹ ਲੱਗ ਰਿਹਾ ਸੀ ਸਾਨੂੰ ਸ਼ੁਰੂ ਤੋਂ ਕਿ ਇਹ ਇਨਸਾਈਡਰ ਜੌਬ ਸੀ ਤੇ ਅਲਟੀਮੇਟਲੀ ਡੀਐਸਪੀ ਸਿਟੀ 2 ਸਾਹਿਬ ਡੀਐਸਪੀ ਡੀ ਸਾਹਿਬ ਤੇ ਐਸ ਐਚਓ ਆਈਟੀ ਸਿਟੀ ਸਾਹਿਬ ਤੇ ਸਭ ਤੋਂ ਵੱਧ ਜਿਹੜਾ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ ਇਹਨਾਂ ਨੇ ਬਹੁਤ ਹੀ ਸੂਝ-ਬੂਝ ਨਾਲ ਜਿਹੜਾ ਇਹ ਸਟੋਰ ਦਾ ਮੈਨੇਜਰ ਹੈ ਦੀਪਕ ਕੁਮਾਰ ਭਾਰਦਵਾਜ ਇਹਨੂੰ ਰਾਉਂਡ ਅਪ ਕੀਤਾ ਜਦੋਂ ਆਪਾਂ ਸੀਸੀਟੀਵੀ ਪੂਰੀ ਤਰ੍ਹਾਂ ਖੰਘਾਲਿਆ ਤੇ ਸਾਨੂੰ ਸ਼ੱਕ ਹੋਇਆ ਵੀ ਇਹ ਜਿਹੜਾ ਇਨਸਾਈਡਰ ਇਹ ਮੈਨੇਜਰ ਦਾ ਹੀ ਕੰਮ ਜੋ ਕਿ ਉਹਨਾਂ ਕਬੂਲੇਆ ਕਬੂਲਣ ਤੋਂ ਬਾਅਦ ਦੀ ਉਹਦੇ ਕੋਲੋਂ ਆਪਾਂ ਇਹ ਸਾਰੀਆਂ ਰਿਕਵਰੀਆਂ ਕਰਾਈਆਂ ਆ ਕੁਝ ਕੰਨਾਂ ਦੇ ਟੋਪਸ ਮੁੰਦਰੀਆਂ ਸੋਨੇ ਚਾਂਦੀ ਲਾਕਟ ਪੈਂਡੈਂਟ ਨੈਕਲੇਸ ਚੂੜੀਆਂ ਇਹ ਸਭ ਕੁਝ ਜੀ ਜੋ ਵੀ ਜੁਐਲਰੀ ਸ਼ੌਪ ਤੋਂ ਚੋਰੀ ਹੋਇਆ ਸੀ ਉਹਦੀ ਆਪਾਂ ਰਿਕਵਰੀ ਕਰਾਈ ਹੈ ਤੇ ਇਹਦੇ ਵਿੱਚ ਜਿਹੜਾ ਆਪਾਂ ਐਫ ਆਈ ਆਰ ਦਰਜ ਕੀਤੀ ਸੀਗੀ 154 ਨੰਬਰ ਉਹਦੇ ਵਿੱਚ ਦੋਸ਼ੀ ਦੀਪਕ ਕੁਮਾਰ ਭਾਰਦਵਾਜ ਨੂੰ ਨਾਮਿਨੇਟ ਕਰਕੇ ਉਹਨੂੰ ਅਰੈਸਟ ਕਰਕੇ ਤੇ ਉਹਦੇ ਤੋਂ ਰਿਕਵਰੀ ਕਰਾ ਦਿੱਤੀ ਗਈ ਹੈ ਤੇ ਮੈਂ ਫਿਰ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ ਜਿਹੜੇ ਵੀ ਇਦਾਂ ਦੇ ਕੋਈ ਇਨਸੀਡੈਂਟ ਪਹਿਲਾਂ ਤਾਂ ਆਪਾਂ ਪ੍ਰੀਵੈਂਸ਼ਨ ਵੱਲ ਸਾਡਾ ਧਿਆਨ ਹੁੰਦਾ ਜੇ ਪ੍ਰੀਵੈਂਟ ਨਹੀਂ ਕਰ ਪਾਉਂਦੇ ਤੇ ਸਾਡਾ ਪੂਰਾ ਜ਼ੋਰ ਲੱਗਦਾ ਵੀ ਆਪਾਂ ਇਹਨੂੰ ਟ੍ਰੇਸ ਕਰ ਦਈਏ ਭਾਵੇਂ ਟਾਈਮ ਇੱਕ ਹਫਤਾ ਦੋ ਹਫਤੇ ਲੱਗਣ ਬੜਾ ਆਪਾਂ ਨਿਰੰਤਰ ਯਤਨ ਕਰਕੇ ਇਹਨਾਂ ਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਤੇ ਇਹਦੇ ਵਿੱਚ ਮੈਂ ਆਪਣੀ ਜਿਹੜੇ ਥਾਣੇ ਦੀ ਟੀਮ ਤੇ ਖਾਸ ਕਰ ਜਿਹੜੇ ਸਾਡੇ ਸੀਆਈਏ ਦੇ ਇੰਚਾਰਜ ਹਰਮਿੰਦਰ ਸਿੰਘ ਜੀ ਇਹਨਾਂ ਦੀ ਸ਼ਲਾਘਾ ਕਰਨਾ ਚਾਹਾਂਗਾ ਤੇ ਆਪਾਂ ਹੋਰ ਵੀ ਜਿੰਨੇ ਵੀ ਸਾਡੇ ਪੈਂਡਿੰਗ ਕੇਸਸ ਆ ਉਹਨਾਂ ਨੂੰ ਜਲਦ ਤੋਂ ਜਲਦ ਤਰੀਸ ਕਰਾਂਗੇ ਜਲਦ ਸਰ ਇਹਦੇ ਵਿੱਚ ਜਿਹੜਾ ਦੀਪਕ ਕੁਮਾਰ ਭਾਰਵਾ ਦੇ ਜਿੱਦੇ ਤਰ੍ਹਾਂ ਕੰਮ ਕਰਦਾ ਸੀ ਦੇਖੋ ਤੇ ਹੋਰ ਵੀ ਕੋਈ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹੜੇ ਇਹ ਜੀ ਕਰੀਬ 4 ਸਾਲ ਤੋਂ ਇਹਦੀ ਦੁਕਾਨ ਤੇ ਕੰਮ ਕਰ ਰਿਹਾ ਵਤੌਰ ਮੈਨੇਜਰ ਤੇ ਮੈਂ ਇੱਥੇ ਵਰਣਨਯੋਗ ਇਹ ਹੈ ਕਿ ਜਿਹੜਾ ਇਹਦੇ ਤਿੰਨ ਤਿੰਨ ਲੇਅਰ ਦੇ ਤਾਲੇ ਸੀਗੇ ਜੁਐਲਰੀ ਸ਼ਾਪ ਤੇ ਤੇ ਉਹ ਵਿਦਨ 10 ਤੋਂ 15 ਮਿੰਟ ਹੀ ਖੁੱਲ ਗਏ ਤੇ ਜਿੱਥੇ ਡੀਵੀਆਰ ਵੀ ਪਿਆ ਸੀ ਉਹ ਡੀਵੀਆਰ ਵੀ ਇਹ ਚੱਕ ਕੇ ਲੈ ਗਏ ਸੀ ਜਿਹੜਾ ਐਲੀਜੈਂਟ ਚੋਰ ਸੀਗਾ ਉੱਥੋਂ ਸਾਨੂੰ ਸ਼ੱਕ ਹੋਇਆ ਵੀ ਕਿਸੇ ਅੰਦਰਲੇ ਦਾ ਹੀ ਕੰਮ ਹੈ ਜਿਸ ਨੂੰ ਇਹ ਵੀ ਪਤਾ ਹੈ ਕਿ ਡੀਵੀਆਰ ਕਿੱਥੇ ਪਿਆ ਹੈ ਕਮਰੇਆਂ ਦਾ ਤੇ ਇਹਦੇ ਨਾਲ ਹੋਰ ਬੰਦੇ ਵੀ ਇਨਵੋਲਡ ਹੋਣਗੇ ਜਿਹੜੇ ਚੈਨਲ ਕਿਤੇ ਸੇਕ ਵੀ ਕਰਨਾ ਹੋਊਗਾ ਜੀ ਰਾਈਟ ਜੀ ਇਹ ਹਜੇ ਬੇਸਿਕਲੀ ਇਹਨੇ ਆਪਣੇ ਘਰ ਹੀ ਰੱਖਿਆ ਹੋਇਆ ਸੀ ਸਾਰਾ ਸੋਨਾ ਤੇ ਸੀਸੀਟੀਵੀ ਚ ਇਕੱਲਾ ਹੀ ਜਾਂਦਾ ਤੇ ਇਕੱਲਾ ਹੀ ਬਾਹਰ ਆਉਂਦਾ ਇਨੇ ਰੈਕੀਕ ਸਰ ਪਲੈਨਿੰਗ ਨੇ ਪਹਿਲਾਂ ਹੀ ਕੀਤੀ ਸੀ ਪਲੈਨਿੰਗ ਇਹਦੇ ਦਿਮਾਗ ਚ ਪਹਿਲਾਂ ਹੀ ਜਿਹੜੀ ਹੈ ਉਹ ਇਹ ਵਾਰਦਾਤ ਨੂੰ ਅਨਜਾਨ ਦੇਣ ਦਾ ਇਹਨੇ ਸੋਚ ਲਿਆ ਹੋਇਆ ਸੀ ਕਿਉਂਕਿ ਅੰਦਰਲਾ ਹੀ ਸੀਗਾ ਅੰਦਰ ਕੰਮ ਕਰਦਾ ਸੀ ਇਹਨੂੰ ਸਾਰੇ ਭੇਤ ਪਤਾ ਸੀ ਘਰ ਦਾ ਭੇਤੀ ਸੀ ਤੇ ਤਾਂ ਇਹਨੇ ਕੋਈ ਰੈਕੀਕ ਨਹੀਂ ਲੋਰ ਲਈ ਜਦੋਂ ਵਾਲੇ ਨੇ ਕੋਈ ਪਾਰਟਨਰਸ਼ਿਪਸ ਇਹਨਾਂ ਦੀ ਕੋਈ ਆਪੋਰਚਨਲ ਡਿਸਕਸ ਜੀਗਾ ਉਹਨਾਂ ਦਾ ਕੋਈ ਉਹਦਾ ਲਾਭ ਪਤਾ ਲੱਗਿਆ ਸੀ ਉਹਨਾਂ ਦਾ ਕੋਈ ਡਿਸਕਸ ਜੀਗਾ ਪਹਿਲਾਂ ਜਾਂ ਨਹੀਂ ਇਹ ਕੋਈ ਐਡਾ ਦੀ ਗੱਲ ਅਜੇ ਤੱਕ ਤਫ਼ਤੀਸ਼ੇ ਸਾਹਮਣੇ ਨਹੀਂ ਆਈ ਸਰ ਜੀ ਦਾ ਪ੍ਰੋਫਾਈਲ ਕੀ ਹੈ ਤੇ ਤੁਹਾਨੂੰ ਬੈਕਗ੍ਰਾਉਂਡ ਜੀ ਦੀਪਕ ਕੁਮਾਰ ਪਾਣਾ ਕੋਈ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਜੀ ਅਜੇ ਤੱਕ ਸਾਹਮਣੇ ਇਹ ਬਾਕੀ ਜੇ ਤਫ਼ਤੀਸ਼ੇ ਕੋਈ ਹੋਰ ਸਾਹਮਣੇ ਆਂਦਾ ਤਾਂ ਆਪਾਂ ਜ਼ਰੂਰ ਤੁਹਾਡੇ ਧਿਆਨ ਚ ਲਿਆਵਾਂਗੇ ਸਰ ਜੀ ਉਹ ਡੀਵੀਆਰ ਹੀ ਲੈ ਗਈ ਤੇ ਪਤਾ ਕਿਵੇਂ ਅੱਸੀ ਠੀਕ ਆਏ ਕਿੱਥੇ ਆ ਗਏ ਇਹ ਜੀ ਜਦੋਂ ਆਪਾਂ ਰੂਟ ਕਲੀਅਰ ਕੀਤਾ ਅੱਗੇ ਤੋਂ ਅੱਗੇ ਡੀਵੀਆਰ ਤਾਂ ਜਿਹੜੇ ਦੁਕਾਨ ਦੇ ਅੰਦਰ ਦੇ ਲੈ ਕੇ ਜਦੋਂ ਆਪਾਂ ਅੱਗੇ ਤੋਂ ਅੱਗੇ ਰੂਟ ਪਤਾ ਕੀਤਾ ਕਿ ਕਿੱਦਾਂ ਆਟੋ 'ਚ ਬੈਠ ਕੇ ਆਈ ਸਰਚੌਂਗ ਤੋਂ ਕਿ ਇਸ 100% ਬ੍ਰਾਂਡ ਲਈ ਅਜੇ ਹੋਰ ਵੀ ਕੋਈ ਪਬਲਿਕ ਖਰਾਬ ਇਹਦੇ ਵਿੱਚ ਬਹੁਤ ਹੀ ਮਾਈਨਰ ਚੀਜ਼ਾਂ ਨੇ ਇੱਕ ਦੋ ਟਾਪਰਸ ਨੇ ਜਿਹੜੇ ਰਹਿੰਦੇ ਆ ਉਹ ਵੀ ਸਾਨੂੰ ਵਿਸ਼ਵਾਸ ਹੋਵੇ ਆਪਾਂ ਕਰਾ ਦਾਂਗੇ ਫਿਰ ਜਿਹੜੇ ਜਿਵੇਂ ਹੁਣ 4 ਸਾਲ ਤੋਂ ਕੰਮ ਕਰਦਾ ਸੀ ਜੁਕਰ ਵਿਸ਼ਵਾਸ ਦੀ ਗੱਲ ਕਰੀਏ ਕਿ ਇਹਨਾਂ ਨੇ ਜਦੋਂ ਕਿ ਜਨਰਲ ਸ਼ਾਪ ਹੋ ਗਈ ਦਾ ਮੈਂ ਜਦੋਂ ਕੈਸ਼ ਦਾ ਕਿਤੇ ਕੰਮ ਹੋ ਗਈ ਤਾਂ ਉਹ ਚੀਜ਼ਾਂ ਉਹ ਬਹੁਤ ਵਧੀਆ ਕਰਕੇ ਰੱਖਣੇ ਚਾਹੀਦੇ ਨੇ ਤਾਂ ਉਹਦੇ ਵੀ ਕੋਈ ਕਰ ਦੇ ਕੋਈ ਰეკਮੈਂਡ ਕਰੂਗੀ ਬਿਲਕੁਲ ਜੀ ਪਹਿਲੀ ਗੱਲ ਤਾਂ ਜਿੰਨੇ ਵੀ ਸਾਡੇ ਏਮਪਲੋਇਜ਼ ਹੈ ਉਹਨਾਂ ਦੀ ਇੱਕ ਵਾਰ ਵੈਰੀਫਿਕੇਸ਼ਨ ਜ਼ਰੂਰ ਕਰਾਇਆ ਜਾਏ ਜਿੱਥੇ ਵੀ ਕੋਈ ਸੈਂਸਿਟਿਵ ਜਾਂ ਬਹੁਤ ਮਹਿੰਗੀਆਂ ਚੀਜ਼ਾਂ ਪਈਆਂ। ਦੂਸਰੀ ਗੱਲ ਵੀ ਉਹਨਾਂ ਨੂੰ ਸਾਰੇ ਜਿਹੜੇ ਲੋਕਰ ਦੇ ਕੋਡ ਹੈ, ਕੀਜ਼ ਹਨ ਤੇ ਖਾਸ ਕਰਕੇ ਜੇ ਕੈਮਰਾਜ਼ ਅੰਦਰ ਲੱਗੇ ਐਟਲੀਸਟ ਉਹਨਾਂ ਨੂੰ ਇਹਨਾਂ ਨਹੀਂ ਪਤਾ ਹੋਵੇ ਵੀ ਡੀਵੀਆਰ ਕਿੱਥੇ ਪਿਆ ਹੈ। ਇਸ ਸਪੈਕਿਉਲਰ ਕੇ ਇਸੇ ਸ਼ਾਇਦ ਮਾਲਕ ਨੂੰ ਪਤਾ ਨਾ ਹੋਵੇ ਡੀਵੀਆਰ ਕਿੱਥੇ ਪਿਆ ਹੈ ਬਟ EMPLOYE ਨੂੰ ਜ਼ਰੂਰ ਪਤਾ ਸੀ। ਉਹ ਕਿਸੇ ਦੂਸਰੇ ਕਮਰੇ 'ਚ ਸੇਫ ਜਗ੍ਹਾ ਪਿਆ ਸੀ ਬਟ ਉਹਨੇ ਕੱਢ ਲਿਆ ਉਹਦੇ। ਬੜੀ ਪਤਾ ਲੱਗਿਆ ਕਿ ਜਿਹੜਾ ਕੋਡ ਹੈ ਜਿਹੜਾ ਲੱਗਦਾ ਜੀ ਉਹ ਸਿਰਫ ਪ੍ਰੈਨਟੀ ਨੂੰ ਪਤਾ ਸੀ ਨੇ ਕੋਡ ਇੰਪਲੋਏ ਨੂੰ ਵੀ ਪਤਾ ਸੀ ਇਹ ਇੱਥੇ ਘੋਲੂਗੀ ਜੀ ਸਰ ਰਿਕਵਰੀ ਸਾਰੀ ਦੇ ਘਰ ਤੋਂ ਹੀ ਹੋਈ ਹੈ ਜਾਂ ਕਿਸੇ ਨੂੰ ਫੇਲ ਆਊਟ ਕਰਤਾ ਸੀ ਨਹੀਂ ਇਹ ਸਵੇਰੇ ਘਰ ਤੋਂ ਮਿਲੇ ਇਹ ਇਹ ਆਪਰਾ ਸੀਗਾ ਉਸ ਸਮੇਂ ਨਹੀਂ ਜੀ ਇਹ ਇਹ ਬਿਲਕੁਲ ਉੱਥੇ ਸੀਗਾ ਪੂਰਾ ਕੌਨਫੀਡੈਂਸ ਸੀਗਾ ਕਿ ਪੁਲਿਸ ਨਹੀਂ ਫੜ ਪਾਈ ਤੇ ਮਤਲਬ ਵਿਦਨ ਓਪਨ ਆਈਜ਼ ਇਹ ਏਰੀਆ ਸੀ ਕੋਈ ਇਹਦੀ ਕੋਈ ਮੂਵਮੈਂਟ ਸ਼ੱਕੀ ਨਹੀਂ ਸੀ ਮਾਰਕਰ ਨੂੰ ਵੀ ਕੋਈ ਸ਼ੱਕ ਨਹੀਂ ਜੀ ਜੀ ਤਾਂ ਮਤਲਬ ਕੰਮ ਕਰਦੇ ਜੀ ਜੀ